ਮਾਂ-ਬਾਪ ਬੱਚੇ ਦੇ ਮੂੰਹ 'ਚ ਬੁਰਕੀਆਂ ਪਾਉਂਦੇ, 35 ਸਾਲ ਦੇ ਬੱਚੇ ਤੱਕ ਵੀ ਬੁਰਕੀਆਂ ਪਾਉਣ ਦੀ ਕੋਸ਼ਿਸ਼ ਕਰਦੇ ਆ। ਤੂੰ ਇਹ ਨਾ ਮਾੜਾ ਨਾ ਕਰ ਲਈ, ਤੂੰ ਮਾੜਾ ਨਾ ਕਰ ਲਈ। ਉਹ ਮਾੜੇ ਤੋਂ ਕਰਦੇ ਕਰਦੇ ਉਹ ਚੰਗੇ ਕੋਲ ਵੀ ਨਹੀਂ ਬੈਠਣ ਦਿੰਦੇ। ਇਹ ਤਾਂ ਇਮੋਸ਼ਨਲ ਡਿਸੀਜਨ ਹੈ। ਮੇਰਾ ਬਚਪਨ ਦਾ ਦੋਸਤ ਹੈ ਜੀ, ਹੋਈ ਜਾਓ ਫਿਰ ਬਚਪਨ ਦਾ ਦੋਸਤ।
ਹੂੰ।
ਬਚਪਨ ਦਾ ਦੋਸਤ ਕਰ ਕੀ ਰਿਹਾ? ਕੁਝ ਵੀ ਨਹੀਂ। ਉਹ ਬਾਬੇ ਨੂੰ, ਬਾਬਾ ਚਾਰ ਪੜ੍ਹਿਆ ਹੁੰਦਾ, ਬਾਬਾ ਚਾਰ ਵੀ ਨਹੀਂ ਪੜ੍ਹਿਆ ਹੁੰਦਾ, ਬਾਬਾ ਟੋਟਲ ਕੋਰਾ ਅਨਪੜ੍ਹ ਹੈ। ਉਹਨੂੰ MSc ਵਾਲਾ ਬੱਚਾ ਜਾ ਕੇ ਪੁੱਛਦਾ, ਬਾਬਾ ਜੀ ਮੈਂ ਪਾਸ ਹੋ ਜਾਊਂਗਾ? ਮੈਂ ਹੱਸਦਾ ਹੁੰਦਾ ਤਾਂ ਮੈਂ ਕਿਹਾ ਬਾਬਾ ਜੀ ਇੰਨੇ ਜੋਗਾ ਹੁੰਦਾ ਆਪੇ ਕਰ ਲੈਂਦਾ MSc। ਮੈਂ ਤੁਹਾਨੂੰ ਇੱਕ ਪ੍ਰੈਕਟੀਕਲ ਗੱਲ ਦੱਸਦਾ।
ਤਾਂ ਨਹੀਂ ਉਹ ਹੂੰ।
ਦੋ ਬੰਦੇ, ਮੈਂ ਇੱਕ ਐਸੇ ਪਰਿਵਾਰ ਨੂੰ ਜਾਣਦਾ ਜਿਹਦੇ ਬੱਚੇ, ਦੋ ਬੱਚੇ ਹੈ।
ਹੂੰ।
ਇੱਕ ਬੱਚਾ ਬੜਾ ਇੰਟੈਲੀਜੈਂਟ ਹੈ, ਪੜ੍ਹ ਲਿਖ ਗਿਆ, ਉਹ PhD ਕਰ ਗਿਆ, ਉਹ ਟੀਚਰ ਲੱਗ ਗਿਆ ਕਿਤੇ, ਮਤਲਬ ਲੈਕਚਰਰ ਲੱਗ ਗਿਆ ਕਿਤੇ।
ਹੂੰ। ਹੂੰ।
ਇੱਕ ਬੱਚੇ ਨੇ ਪੜ੍ਹਿਆ ਹੀ ਨਹੀਂ, ਉਹਨੂੰ 8 ਪੜ੍ਹਿਆ, ਉਹਨੂੰ ਸਕੂਟਰ ਵਾਲੇ ਦੇ ਨਾਲ ਲਾਤਾ ਉਹਨੇ। ਆਹ ਸਕੂਟਰਾਂ ਵਾਲੇ ਕੋਲ ਕਾਰ ਦੀ ਏਜੰਸੀ ਹੈ ਆਪਣੀ, ਤੇ ਉਹ ਬੰਦਾ ਆਪਣੇ ਆਪਣਾ ਰੋਟੀ ਦਾ ਡੱਬਾ ਲੈ ਕੇ ਅੱਜ ਵੀ ਜਾ ਰਿਹਾ, ਟੀਚਰ ਬਣਿਆ ਹੋਇਆ।
ਪਰ ਇੱਕ ਗੱਲ, ਤੁਸੀਂ ਹੁਣ ਸਕੂਟਰ ਵਾਲੇ ਦੀ, ਸਾਡੇ ਬੱਚੇ ਇਹ ਵੀ ਤਾਂ ਨਹੀਂ ਕਰਨਾ ਚਾਹੁੰਦੇ ਨਾ Punjab 'ਚ।
ਤੇ ਕਰਵਾਓ ਨਾ, ਕਰਵਾਉਂਦੇ। ਮੈਂ ਤਾਂ ਕਿ ਮੈਂ ਕਿਉਂ ਕਿ ਤੁਹਾਨੂੰ ਐਗਜ਼ਾਮਪਲ ਕਿਉਂ ਦਿੱਤੀ ਹੈ ਕਿ ਮਾਂ ਬਾਪ ਬੱਚੇ ਨੂੰ ਵੱਡੇ ਨਹੀਂ ਹੋਣ ਦੇ ਰਹੇ। ਮਾਂ ਬਾਪ ਬੱਚੇ ਦੇ ਮੂੰਹ 'ਚ ਬੁਰਕੀਆਂ ਪਾਉਂਦੇ, 35 ਸਾਲ ਦੇ ਬੱਚੇ ਤੱਕ ਵੀ ਬੁਰਕੀਆਂ ਪਾਉਣ ਦੀ ਕੋਸ਼ਿਸ਼ ਕਰਦੇ ਆ। ਉਹਨੂੰ ਵੱਡਾ ਕਰਨਾ ਚਾਹੀਦਾ ਬੱਚੇ ਨੂੰ, ਇੰਡੀਪੈਂਡੈਂਟ ਕਰੋ ਉਹਨਾਂ ਨੂੰ, ਇੰਡੀਪੈਂਡੈਂਟ ਸੋਚਣ ਦਿਓ, ਉਹ ਜਿਹੇ ਬੰਦਿਆਂ ਨਾਲ ਬੈਠਣ ਦਿਓ ਜਿਹੜੇ ਬੰਦਿਆਂ ਨੇ ਕੁਝ ਕੀਤਾ ਹੋ ਜ਼ਿੰਦਗੀ ਦੇ ਵਿੱਚ।
ਤੁਸੀਂ ਇਹ ਕਹਿ ਰਹੇ ਕਿ ਜੇ
ਇੱਥੇ ਸਮਝਾਇਆ ਜਾਂਦਾ ਤੂੰ ਇਹ ਨਾ ਮਾੜਾ ਨਾ ਕਰ ਲਈ, ਤੂੰ ਮਾੜਾ ਨਾ ਕਰ ਲਈ। ਉਹ ਮਾੜੇ ਤੋਂ ਕਰਦੇ ਕਰਦੇ ਉਹ ਚੰਗੇ ਕੋਲ ਵੀ ਨਹੀਂ ਬੈਠਣ ਦਿੰਦੇ। ਤੁਹਾਡੀ ਸੰਗਤ ਕੀ ਹੈ? ਤੁਸੀਂ ਸੰਗਤ ਤਾਂ ਚੰਗੀ ਕਰ ਲਓ ਯਾਰ, ਸੰਗਤ ਦੇ ਨਾਲ ਹੀ ਰੰਗਤ ਆ ਜਾਏਗੀ ਤੁਹਾਡੇ ਕੋਲ। ਕਹਿੰਦੇ ਸ਼ੋ ਮੀ ਯੋਰ 10 ਮਤਲਬ show me your friends, I can tell your income. ਉਹ ਤੁਹਾਡੇ ਦੋਸਤ ਹੈ ਕੀ ਹੈ? ਤੁਸੀਂ ਦੋਸਤ ਬਣਾਉਂਦੇ ਕਿਹਨਾਂ ਨੂੰ ਹੈ?
ਹੂੰ।
ਕਮਾਈ ਵਾਲਾ ਬਣਾਓ ਨਾ ਦੋਸਤ, ਤੁਹਾਡੀ ਆਪਣੇ ਆਪ ਆਮਦਨ ਸਾਹਮਣੇ ਆ ਜਾਏਗੀ। ਤੁਹਾਡਾ ਸਰਕਲ ਹੀ ਠੀਕ ਨਹੀਂ, ਮੈਂ ਸਮਝਦਾ ਤੁਹਾਡਾ ਜੇ ਫਰੈਂਡ ਸਰਕਲ ਹੀ ਠੀਕ ਨਹੀਂ, ਤੁਹਾਡੇ ਯਾਰ ਦੋਸਤ ਹੀ ਠੀਕ ਨਹੀਂ, ਜਿਹੜੇ ਯਾਰ ਦੋਸਤ ਉਹਨਾਂ ਨਾਲ ਹੀ ਤੁਸੀਂ ਚੱਲ ਰਹੇ ਹੋ। ਜੇ ਤੁਸੀਂ ਜ਼ਿੰਦਗੀ 'ਚ ਉਹਨਾਂ ਤੋਂ ਅੱਗੇ ਨਿਕਲਣਾ ਚਾਹੁੰਦੇ ਹੋ, ਉਹਨਾਂ ਤੋਂ ਅਲੱਗ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਗਧੇ ਘੋੜਿਆਂ ਦੀ ਜਿਹੜੀ ਰੇਸ ਹੈ ਉਹ ਤਾਂ ਤੁਹਾਨੂੰ ਅਲੱਗ ਆਉਣਾ ਪਏਗਾ। ਘੋੜਿਆਂ ਨੂੰ ਅਲੱਗ ਰਹਿਣਾ ਪਏਗਾ, ਗਧਿਆਂ ਨੂੰ ਅਲੱਗ ਰਹਿਣਾ ਪਏਗਾ।
ਮਤਲਬ ਜੇ ਜ਼ਿੰਦਗੀ 'ਚ ਕੁਛ ਬਣਨਾ ਤਾਂ ਦੋਸਤ ਹੋਣੇ ਚਾਹੀਦੇ ਆ ਜਿਹੜੇ ਕੁਛ
ਤੁਹਾਨੂੰ ਨੈਚੁਰਲੀ ਬਦਲਣਾ ਪਏਗਾ, ਤੁਹਾਨੂੰ ਸਾਰਾ ਸਿਸਟਮ ਬਦਲਣਾ ਪਏਗਾ।
ਹੂੰ।
ਤਾਂ ਇਹ ਤਾਂ ਇਮੋਸ਼ਨਲ ਡਿਸੀਜਨ ਹੈ ਕਿ ਮੇਰਾ ਬਚਪਨ ਦਾ ਦੋਸਤ ਹੈ। ਇਹ ਤਾਂ ਇਮੋਸ਼ਨਲ ਡਿਸੀਜਨ ਹੈ, ਮੇਰਾ ਬਚਪਨ ਦਾ ਦੋਸਤ ਹੈ ਜੀ, ਹੋਈ ਜਾਓ ਫਿਰ ਬਚਪਨ ਦਾ ਦੋਸਤ।
ਹੂੰ।
ਬਚਪਨ ਦਾ ਦੋਸਤ ਕਰ ਕੀ ਰਿਹਾ? ਕੁਝ ਵੀ ਨਹੀਂ। ਤੇ ਤੁਹਾਡਾ ਦੋਸਤ ਇਸ ਕਰਕੇ ਹੈ ਕਿ ਮੇਰਾ ਬਚਪਨ ਦਾ ਦੋਸਤ ਹੈ ਇਹ।
ਹੂੰ।
ਉਹ ਬਈ ਤੁਸੀਂ ਜ਼ਿੰਦਗੀ ਦੇ ਵਿੱਚ ਉਹ ਹੋ ਸਕਦਾ ਉਹ ਮਤਲਬ 10-20 ਲੱਖ 50 ਲੱਖ ਰੁਪਇਆ ਉਹਦੇ ਘਰਦਿਆਂ ਕੋਲ ਪਿਆ ਹੋਵੇ, ਤੁਹਾਡੇ ਕੋਲ ਨਾ ਹੋਵੇ। ਤੁਸੀਂ ਤਾਂ ਕਰੋ ਕਿਸੇ ਉਹਦੇ ਬਰਾਬਰ ਜਾਣ ਵਾਸਤੇ, ਉਹ ਤੋਂ ਅੱਗੇ ਨਿਕਲਣ ਵਾਸਤੇ।
ਹੂੰ।
ਕੰਪੀਟੀਸ਼ਨ ਦੀ ਭਾਵਨਾ ਕਿਉਂ ਨਹੀਂ ਹੈ? ਕੰਪੀਟੀਸ਼ਨ ਦੀ ਭਾਵਨਾ ਕਿਉਂ ਨਹੀਂ ਹੈ ਸਾਡੇ?
ਹੂੰ।
ਮਤਲਬ ਮੈਂ ਸਮਝਦਾ ਵੀ ਇਹ ਜਿਹੜਾ ਸਾਡਾ ਦਿਮਾਗ ਜਿਹੜਾ ਬੰਦ ਕਰਿਆ ਹੋਇਆ, ਇਹ ਜਿਹੜੀ ਧਾਰਮਿਕ ਗੱਲਾਂ ਸਾਡੇ ਤੋਂ ਜ਼ਿਆਦਾ ਲੋੜ ਨਾਲੋਂ ਜ਼ਿਆਦਾ ਥੋਪੀਆਂ ਗਈਆਂ ਸਾਡੇ ਅੰਦਰ, ਉਹਨਾਂ ਨੇ ਸਾਡਾ ਦਿਮਾਗ ਬੰਦ ਕੀਤਾ ਹੋਇਆ। ਕੋਈ ਡੇਰਾ ਹੁੰਦਾ ਪਿੰਡਾਂ ਦੇ ਵਿੱਚ, ਡੇਰੇ ਹੈ, ਉੱਥੇ ਜਾ ਕੇ ਬੱਚੇ ਮੱਥਾ ਟੇਕੀ ਜਾਣਗੇ ਐਵੇਂ।
ਹੂੰ।
ਉਹ ਬਾਬੇ ਨੂੰ, ਬਾਬਾ ਚਾਰ ਪੜ੍ਹਿਆ ਹੁੰਦਾ, ਬਾਬਾ ਚਾਰ ਵੀ ਨਹੀਂ ਪੜ੍ਹਿਆ ਹੁੰਦਾ, ਬਾਬਾ ਟੋਟਲ ਕੋਰਾ ਅਨਪੜ੍ਹ ਹੈ। ਉਹਨੂੰ MSc ਵਾਲਾ ਬੱਚਾ ਜਾ ਕੇ ਪੁੱਛਦਾ, ਬਾਬਾ ਜੀ ਮੈਂ ਪਾਸ ਹੋ ਜਾਊਂਗਾ? ਮੈਂ ਹੱਸਦਾ ਹੁੰਦਾ ਤਾਂ ਮੈਂ ਕਿਹਾ ਬਾਬਾ ਜੀ ਇੰਨੇ ਜੋਗਾ ਹੁੰਦਾ ਆਪੇ ਕਰ ਲੈਂਦਾ MSc। ਤੂੰ ਕਿਸੇ MSc ਵਾਲੇ ਤੋਂ ਤਾਂ ਪੁੱਛ ਜਾ ਕੇ ਕਿ ਮੈਂ MSc ਕਰ ਲੂੰਗਾ ਕਿ ਨਹੀਂ ਕਰ ਲਾਂਗਾ।
ਹੂੰ।
ਤੂੰ ਉਹਨੂੰ ਪੁੱਛਣਾ ਜਿਹੜਾ ਬਾਬੇ ਕੋਰਾ ਅਨਪੜ੍ਹ ਹੈ।
ਪਰ ਇਹਨੂੰ ਵਿਸ਼ਵਾਸ ਨਾਲ ਜੋੜਿਆ।
ਤੇ ਵਿਸ਼ਵਾਸ ਕਿਵੇਂ ਆ ਸਕਦਾ ਤੁਹਾਡਾ? ਇਹ ਐਵੇਂ, ਇਹ ਤਾਂ ਅੰਧ ਵਿਸ਼ਵਾਸ ਹੈ। ਇਹ ਵਿਸ਼ਵਾਸ ਕਿੱਦਾਂ? ਇਹਨੂੰ ਵਿਸ਼ਵਾਸ ਤੇ ਅੰਧ ਵਿਸ਼ਵਾਸ 'ਚ ਫਰਕ ਦੇਖੋ ਨਾ।
ਹੂੰ।